ਜਿਹੜੇ ਮੌਜੂਦਾ ਸੀਐਮ ਭਗਵੰਤ ਮਾਨ ਸਾਹਿਬ ਨੇ, ਹਨਾ ਜੀ, ਉਹ ਇਸ ਜ਼ਿਲ੍ਹੇ ਦੇ 8 ਸਾਲ ਐਮਪੀ ਸੀਗੇ, ਹਨਾ ਜੀ। ਤੁਸੀਂ ਕਿਸੇ ਪਿੰਡ 'ਚ, ਕਿਸੇ ਵਾਰਡ 'ਚ, ਕਿਸੇ ਸਿਟੀ 'ਚ ਚਲੇ ਜਾਓ, ਨੌ ਐਮਐਲਏ ਹਲਕੇ ਪੈਂਦੇ ਨੇ ਇੱਕ ਜ਼ਿਲ੍ਹੇ 'ਚ, ਹਨਾ ਜੀ। ਜੇ ਉਹਨਾਂ ਨੇ 8 ਸਾਲਾਂ 'ਚ ਉਹ ਕੰਮ ਕੀਤਾ ਹੋਵੇ ਜਿਹੜਾ ਮਾਨ ਸਾਹਿਬ ਨੇ 1.5 ਸਾਲ 'ਚ ਕੰਮ ਕੀਤਾ, ਤਾਂ ਮੈਨੂੰ ਨੀਵੀਂ ਥਾਂ ਬਿਠਾ ਦਿਓ, ਮੈਂ ਪਾਰਟੀ ਛੱਡ ਦਾਂਗਾ ਜੀ ਅੱਜ। ਆਮ ਆਦਮੀ ਪਾਰਟੀ ਦੇ ਕੋਲੇ ਇਸ ਜ਼ਿਲ੍ਹੇ 'ਚ ਕੋਈ ਇੱਕ ਬੰਦਾ ਨਹੀਂ ਸੀਗਾ। ਉਹਨਾਂ ਨੇ ਜਿੱਤੇ ਹੋਏ ਐਮਐਲਏ ਨੂੰ, ਜਿੱਤੇ ਹੋਏ ਕੈਬਨਿਟ ਰੈਂਕ ਦੇ ਮਿਨਿਸਟਰ ਨੂੰ ਉਹਨਾਂ ਨੂੰ ਸੀਟ ਦਿੱਤੀ। ਉਹਨਾਂ ਕੋਲ ਕੋਈ ਆਮ ਬੰਦਾ, ਕੋਈ ਲੀਡਰ ਨਹੀਂ ਸੀਗਾ ਜਿਨ੍ਹਾਂ ਨੇ ਤਵੀਆਂ ਝਾੜੀਆਂ ਨੇ ਜਿਹਨਾਂ ਨੇ ਸੇਵਾ ਕੀਤੀ ਹੈ, ਕੋਈ ਇੱਕ ਬੰਦਾ ਨਹੀਂ ਸੀਗਾ। ਦੂਜੀ ਗੱਲ ਹੈਗੀ ਖਹਿਰਾ ਸਾਹਿਬ ਦੀ, ਕਦੇ ਉਹ ਕੈਪਟਨ ਦੇ ਗੋਡੇ ਹੱਥ ਲਾਉਂਦੇ ਨੇ, ਕਦੇ ਉਹ ਸੈਂਟਰ ਦੇ। ਸਭ ਨੂੰ ਪਤਾ ਵੀ ਖਹਿਰਾ ਕਿਹਨੇ ਭੇਜਿਆ, ਕਿੱਥੋਂ ਆਇਆ, ਆਪਣਾ ਜ਼ਿਲ੍ਹਾ ਛੱਡ ਕੇ, ਆਪਣਾ ਹਲਕਾ ਛੱਡ ਕੇ ਕੋਈ ਬੰਦਾ ਕਿੱਥੇ ਕਿਉਂ ਆਏਗਾ? ਜਿੱਥੋਂ ਐਮਐਲਏ ਬਣਿਆ ਉਹ, ਉਹਦੇ ਜ਼ਿਲ੍ਹੇ, ਉਹਦੇ ਹਲਕੇ ਚਲੇ ਜਾਓ, ਪੰਜ ਬੰਦਿਆਂ ਨੂੰ ਫੜਨਾ, ਇੱਕ ਬੰਦਾ ਪੋਜ਼ਿਟਿਵ ਕਹਿ ਗਿਆ, ਤੁਹਾਨੂੰ ਸਭ ਕੁਝ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਹੋਇਆ।
ਅੱਜ ਆਪਣੇ ਫਾਰਮ ਭਰਨਗੇ। ਸੋ ਲਗਾਤਾਰ ਤਸਵੀਰਾਂ ਦਿਖਾਉਂਦੇ ਹਾਂ ਕਿ ਸ਼੍ਰੀ ਮਸਤੂਆਣਾ ਸਾਹਿਬ ਵਿਖੇ ਵੱਡਾ ਇਕੱਠ ਕੀਤਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਲੋਕ ਸਭਾ ਹਲਕਾ ਸੰਗਰੂਰ ਦੀ ਗੱਲ ਕਰਾਂਗੇ, ਜਿੱਥੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ ਮੈਦਾਨ 'ਚ ਨੇ। ਸੋ ਅੱਜ ਆਪਣੇ ਫਾਰਮ ਭਰਨਗੇ। ਸੋ ਲਗਾਤਾਰ ਤਸਵੀਰਾਂ ਦਿਖਾਉਂਦੇ ਹਾਂ ਕਿ ਸ਼੍ਰੀ ਮਸਤੂਆਣਾ ਸਾਹਿਬ ਵਿਖੇ ਵੱਡਾ ਇਕੱਠ ਕੀਤਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਅਤੇ ਤਸਵੀਰਾਂ ਦਿਖਾਵਾਂਗੇ ਕਿ ਵੱਡੇ ਲੀਡਰ ਇੱਥੇ ਪਹੁੰਚੇ ਨੇ, ਵੱਡੇ ਆਗੂ ਇੱਥੇ ਪਹੁੰਚੇ ਨੇ। ਸੋ ਤਸਵੀਰਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀਆਂ ਦਿਖਾ ਰਹੇ ਹਾਂ ਕਿ ਸਟੇਜ ਤੇ ਸੰਬੋਧਨ ਬੁਲਾਰੇ ਕਰ ਰਹੇ ਨੇ ਤੇ ਸਿਮਰਨਜੀਤ ਸਿੰਘ ਮਾਨ ਸਟੇਜ ਤੇ ਮੌਜੂਦ ਨੇ। ਲਗਾਤਾਰ ਤਸਵੀਰਾਂ ਕਿ ਅੱਜ ਸ੍ਰੀ ਮਸਤੂਆਣਾ ਸਾਹਿਬ ਮੱਥਾ ਟੇਕਣ ਤੋਂ ਬਾਅਦ, ਉਸ ਤੋਂ ਬਾਅਦ ਫਾਰਮ ਭਰਨੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਅਤੇ ਉਧਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਵੱਡਾ ਇਕੱਠ, ਵੱਡਾ ਇਕੱਠ ਹੋਇਆ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਰੈਲੀ ਦਾ। ਇਹ ਪਹਿਲਾਂ ਰੈਲੀ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਫਾਰਮ ਭਰੇ ਜਾਣਗੇ। ਸੋ ਲਗਾਤਾਰ ਜਿਹੜੇ ਉਮੀਦਵਾਰ ਨੇ ਉਹ ਫਾਰਮ ਵੀ ਭਰਨੇ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਸ਼੍ਰੀ ਮਸਤੂਆਣਾ ਸਾਹਿਬ ਦੀਆਂ, ਜਿੱਥੋਂ ਮਸਤੂਆਣਾ ਸਾਹਿਬ ਤੋਂ ਹੁਣ ਸਿੱਧਾ ਵੱਡਾ ਕਾਫਲਾ ਜਿਹੜਾ ਉਹ ਸੰਗਰੂਰ ਡੀਸੀ ਦਫ਼ਤਰ ਵਿਖੇ ਜਾਵੇਗਾ, ਉੱਥੇ ਫਾਰਮ ਭਰੇ ਜਾਣਗੇ। ਜਿਹੜੇ ਬੁਲਾਰੇ ਨੇ, ਚਾਹੇ ਉਹ ਭਾਨਾ ਸਿੱਧੂ ਆ ਜਾਂ ਹੋਰ ਬੁਲਾਰੇ ਵੀ ਇੱਥੇ ਪਹੁੰਚਣਗੇ। ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਜੀ ਵੀ ਇੱਥੇ ਪਹੁੰਚੇ ਸੀ, ਉਹਨਾਂ ਨੇ ਸੰਬੋਧਨ ਕੀਤਾ। ਸੋ ਵੱਡਾ ਇਕੱਠ ਆ ਤੇ ਵੱਡੇ ਕਾਫਲੇ ਸਮੇਤ ਉਹ ਆਪਣੇ ਕਾਗਜ਼ ਦਾਖਲ ਕਰਨਗੇ। ਸਰਦਾਰ ਸਿਮਰਨਜੀਤ ਸਿੰਘ ਮਾਨ ਵੱਡੇ ਕਾਫਲੇ ਸਮੇਤ ਪਹੁੰਚ ਕੇ ਆਪਣੇ ਅੱਜ ਕਾਗਜ਼ ਭਰਨਗੇ। ਸੋ ਸਾਡੇ ਨਾਲ ਹਰਮੀਤ ਸਿੰਘ ਸੋਢੀ ਮੌਜੂਦ ਨੇ। ਸੋਢੀ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਇੱਕ ਵੱਡਾ ਇਕੱਠ ਕੀਤਾ, ਹੁਣ ਫਾਰਮ ਭਰਨੇ ਨੇ ਇਸ ਤੋਂ ਬਾਅਦ?
ਹਾਂਜੀ ਹਾਂਜੀ, ਇਸ ਤੋਂ ਬਾਅਦ ਨਾਮਜ਼ਦਗੀ ਦਾਖਲ ਹੋਣ ਜਾਣਾ ਜੀ ਮਾਨ ਸਾਹਿਬ ਨੇ। ਮੈਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਇੱਕ ਬੇਨਤੀ ਲਾਨਾ ਜਿਹੜੇ ਮੌਜੂਦਾ ਸੀਐਮ ਭਗਵੰਤ ਮਾਨ ਸਾਹਿਬ ਨੇ, ਹਨਾ ਜੀ, ਉਹ ਇਸ ਜ਼ਿਲ੍ਹੇ ਦੇ 8 ਸਾਲ ਐਮਪੀ ਸੀਗੇ, ਹਨਾ ਜੀ। ਤੁਸੀਂ ਕਿਸੇ ਪਿੰਡ 'ਚ, ਕਿਸੇ ਵਾਰਡ 'ਚ, ਕਿਸੇ ਸਿਟੀ 'ਚ ਚਲੇ ਜਾਓ, 9 ਐਮਐਲਏ ਹਲਕੇ ਪੈਂਦੇ ਨੇ ਇੱਕ ਜ਼ਿਲ੍ਹੇ 'ਚ, ਹਨਾ ਜੀ। ਜੇ ਉਹਨਾਂ ਨੇ 8 ਸਾਲਾਂ 'ਚ ਉਹ ਕੰਮ ਕੀਤਾ ਹੋਵੇ ਜਿਹੜਾ ਮਾਨ ਸਾਹਿਬ ਨੇ 1.5 ਸਾਲ 'ਚ ਕੰਮ ਕੀਤਾ, ਤਾਂ ਮੈਨੂੰ ਨੀਵੀਂ ਥਾਂ ਬਿਠਾ ਦਿਓ, ਮੈਂ ਪਾਰਟੀ ਛੱਡ ਦਾਂਗਾ ਜੀ। ਅੱਜ ਮਾਨ ਸਾਹਿਬ ਨੇ 1.5 ਸਾਲ 'ਚ ਕੰਮ ਕੀਤਾ, 7.5 ਕਰੋੜ ਰੁਪਇਆ ਫੰਡ ਮਿਲਿਆ 1.5 ਸਾਲ ਦਾ, ਜਿਹੜਾ ਫੰਡ ਬਣਦਾ ਸੀਗਾ। ਤੁਸੀਂ ਚੈਨਲ ਚਲਾਉਂਦੇ ਹੋ, ਸਿਆਣੇ ਹੋ, ਤੁਹਾਨੂੰ ਸਭ ਕੁਝ ਪਤਾ ਹੈ, ਮੀਡੀਆ ਸਭ ਤੋਂ ਜ਼ਿਆਦਾ ਸਿਆਣਾ ਹੁੰਦਾ। ਮਾਨ ਸਾਹਿਬ ਨੂੰ ਇਨਾਮ ਦੇ ਵਜੋਂ 2.5 ਕਰੋੜ ਰੁਪਏ ਮਿਲਿਆ। ਕਿਉਂ? ਉਹਨਾਂ ਨੇ ਆਪਣਾ ਦਿੱਤਾ ਹੋਇਆ ਫੰਡ ਕੱਲੇ ਕੱਲੇ ਪਿੰਡ, ਕੱਲੇ ਕੱਲੇ ਵਾਰਡ, ਕੱਲੇ ਕੱਲੇ ਸਿਟੀ ਦੇ ਵਿੱਚ ਪਹੁੰਚਾਇਆ। ਉਸ ਦੇ ਹਿਸਾਬ ਨਾਲ ਅੱਜ ਮਾਨ ਸਾਹਿਬ ਨੂੰ ਇਨਾਮ ਵਜੋਂ 2.5 ਕਰੋੜ ਫੰਡ ਮਿਲਿਆ। ਸੈਂਟਰ ਨੇ, ਜਿਹੜੀ ਕਿ ਸੈਂਟਰ ਮਾਨ ਸਾਹਿਬ ਦੇ ਖਿਲਾਫ ਹੈ, ਉਸ ਨੇ ਵੀ ਮਾਨ ਸਾਹਿਬ ਨੂੰ ਵੱਧ ਫੰਡ ਦੇ ਕੇ ਆਪਣੇ ਜ਼ਿਲ੍ਹੇ ਦੇ ਵਿੱਚ ਲਗਾਉਣ ਨੂੰ ਦਿੱਤਾ। ਤੁਸੀਂ ਲੋਕਾਂ ਦਾ ਆਵਾਮ ਦੇਖੋ, ਮੈਨੂੰ ਲੱਗਦਾ ਨਹੀਂਗਾ ਵੀ ਤੁਹਾਨੂੰ ਦੱਸਣਾ ਪਊਗਾ ਲੋਕਾਂ ਨੂੰ ਵੀ ਜਿੱਤ। ਮੈਂ ਇਹ ਬੇਨਤੀ ਲਾਉਣਾ ਵੀ ਮਾਨ ਸਾਹਿਬ ਨੂੰ ਤੁਸੀਂ 2.5 ਸਾਲ ਦਾ ਮੌਕਾ ਦਿੱਤਾ, 2 ਸਾਲ ਦਾ ਮੌਕਾ ਦਿੱਤਾ ਸੀਗਾ, ਇਸ ਇੱਕ ਵਾਰ 5 ਸਾਲ ਦਾ ਮੌਕਾ ਦੇ ਕੇ ਚੱਲਿਓ। ਰਿਕਾਰਡ ਨਾ ਤੋੜਿਆ ਪੂਰੇ ਹਿੰਦੁਸਤਾਨ ਦਾ ਵੀ ਸਭ ਤੋਂ ਵੱਧ ਮਾਨ ਸਾਹਿਬ ਨੇ ਕੰਮ ਕਰਕੇ, ਤਾਂ ਅਸੀਂ ਉੱਚੀ ਤੇ ਦੇਣਦਾਰ ਹਾਂ ਜੀ।
ਬਿਲਕੁਲ, ਜਿਵੇਂ ਵੱਡਾ ਉਲਟ ਫੇਰ ਹੋਇਆ ਸੀ ਪਹਿਲਾਂ, ਜਦੋਂ 2 ਮਹੀਨੇ ਹੋਏ ਸੀ ਸਰਕਾਰ ਬਣੀ ਨੂੰ, ਉਸ ਤੋਂ ਬਾਅਦ ਮਾਨ ਸਾਹਿਬ ਨੇ ਸੰਗਰੂਰ ਚ ਉਲਟ ਫੇਰ ਕੀਤਾ, ਇੱਕ ਵੱਡੀ ਜਿੱਤ ਦਰਜ ਕੀਤੀ। ਤੇ ਇਸ ਵਾਰ ਕੀ ਲੱਗਦਾ ਫਿਰ ਰਿਪੀਟ ਹੋਣ ਦੇ ਪੂਰੇ ਚਾਂਸ ਨੇ? ਕਿਉਂਕਿ ਵੱਡੇ ਦਿੱਗਜ ਆਮ ਆਦਮੀ ਪਾਰਟੀ ਦੀ ਸਰਕਾਰ, ਮੀਤ ਹੇਅਰ ਇੱਥੇ ਮੌਜੂਦਾ ਕੈਬਨਿਟ ਮੰਤਰੀ ਮੈਦਾਨ 'ਚ ਨੇ ਤੇ ਖਹਿਰਾ ਸਾਹਿਬ ਆਏ ਨੇ ਬਾਹਰੋਂ, ਕਿਵੇਂ ਦੇਖਦੇ ਹੋ ਦੂਜੀਆਂ ਪਾਰਟੀ?
ਬਾਈ ਜੀ, ਦਿੱਗਜ ਦੀ ਤੁਸੀਂ ਗੱਲ ਕੀਤੀ, ਆਮ ਆਦਮੀ ਪਾਰਟੀ ਹੈ। ਆਮ ਆਦਮੀ ਪਾਰਟੀ ਦੇ ਕੋਲੇ ਇਸ ਜ਼ਿਲ੍ਹੇ 'ਚ ਕੋਈ ਇੱਕ ਬੰਦਾ ਨਹੀਂ ਸੀਗਾ। ਉਹਨਾਂ ਨੇ ਜਿੱਤੇ ਹੋਏ ਐਮਐਲਏ ਨੂੰ, ਜਿੱਤੇ ਹੋਏ ਕੈਬਨਿਟ ਰੈਂਕ ਦੇ ਮਿਨਿਸਟਰ ਨੂੰ ਉਹਨਾਂ ਨੂੰ ਸੀਟ ਦਿੱਤੀ। ਉਹਨਾਂ ਕੋਲ ਕੋਈ ਆਮ ਬੰਦਾ, ਕੋਈ ਲੀਡਰ ਨਹੀਂ ਸੀਗਾ ਜਿਨ੍ਹਾਂ ਨੇ ਦਰਿਆ ਝਾੜੀਆਂ ਨੇ ਜਿਹਨਾਂ ਨੇ ਸੇਵਾ ਕੀਤੀ ਹੈ, ਕੋਈ ਇੱਕ ਬੰਦਾ ਨਹੀਂ ਸੀਗਾ। ਦੂਜੀ ਗੱਲ ਹੈਗੀ ਖਹਿਰਾ ਸਾਹਿਬ ਦੀ, ਕਦੇ ਉਹ ਕੈਪਟਨ ਦੇ ਗੋਡੇ ਹੱਥ ਲਾਉਂਦੇ ਨੇ, ਕਦੇ ਉਹ ਸੈਂਟਰ ਦੇ। ਸਭ ਨੂੰ ਪਤਾ ਵੀ ਖਹਿਰਾ ਕਿੰਨੇ ਭੇਜਿਆ, ਕਿੱਥੋਂ ਆਇਆ। ਆਪਣਾ ਜ਼ਿਲ੍ਹਾ ਛੱਡ ਕੇ, ਆਪਣਾ ਹਲਕਾ ਛੱਡ ਕੇ ਕੋਈ ਬੰਦਾ ਕਿੱਥੇ ਕਿਉਂ ਆਏਗਾ? ਉਹਨੂੰ ਪਲੈਨਡ ਭੇਜਿਆ ਗਿਆ। ਤੁਸੀਂ ਕਹਿੰਦੇ ਹੋ ਜਿੱਤ ਦੀ ਗੱਲ, ਮੈਂ ਕਹਿੰਦਾ ਰਿਕਾਰਡ ਟੁੱਟੇਗਾ ਜੀ ਪੰਜਾਬ ਦਾ। ਵੱਧ ਤੋਂ ਵੱਧ ਸਿੱਧੀ ਵੋਟ ਮਾਨ ਸਾਹਿਬ ਨੂੰ ਪੈਣੀ ਹੈ, ਮਿਸਾਲ ਹੋਊਗੀ ਜੀ ਕਿਆਮ।
ਬਿਲਕੁਲ, ਪਰ ਮੀਤ ਹੇਅਰ ਕਹਿ ਰਹੇ ਨੇ ਕਿ ਮੈਂ ਜ਼ਿਲ੍ਹੇ ਦਾ, ਮੈਂ ਬਰਨਾਲੇ ਦਾ, ਲੋਕ ਸਭਾ ਹਲਕਾ ਸੰਗਰੂਰ ਚ ਮੈਂ ਆ, ਬਾਕੀ ਦੇ ਉਮੀਦਵਾਰ ਚਾਹੇ ਉਹ ਮਾਨ ਸਾਹਿਬ ਹੋਣ ਵੀ ਉਹ ਵੀ ਬਾਹਰਲੇ ਨੇ ਜੀ, ਉਧਰ ਫਤਿਹਗੜ੍ਹ ਸਾਹਿਬ ਦੇ ਨੇ, ਇੱਥੋਂ ਆਉਂਦੇ ਨੇ ਸਾਰੇ।
ਇੱਕ ਤੁਹਾਨੂੰ ਇੱਕ ਬੇਨਤੀ ਹੈ ਵੀ ਵਾਅਦਾ ਨਾਲ ਜਾਇਓ, ਵਾਅਦਾ ਕਰਕੇ ਉਹਦੇ ਹਲਕੇ 'ਚ ਚਲੇ ਜਾਓ। ਇਸ ਤੋਂ ਬਾਅਦ ਤੁਸੀਂ ਉਹਦੇ ਹਲਕੇ ਜਾ ਕੇ ਪੰਜ ਕਿਸੇ ਵੀ ਬੰਦਿਆਂ ਨੂੰ ਉਹਦੀ ਛਵੀ ਪੁੱਛ ਲਿਓ ਕੀ ਹੈ, ਤੁਹਾਨੂੰ ਉਹਦਾ ਜਵਾਬ ਮਿਲ ਜੂਗਾ ਜੀ। ਤੁਸੀਂ ਕਹਿੰਦੇ ਹੋ ਨਾ ਇਸ ਹਲਕੇ ਦੇ ਨੇ, ਇਸ ਜ਼ਿਲ੍ਹੇ ਦੇ ਨੇ, ਜ਼ਿਲ੍ਹਾ ਛੱਡੋ, ਜਿੱਥੋਂ ਐਮਐਲਏ ਬਣਿਆ ਉਹ, ਉਹਦੇ ਜ਼ਿਲ੍ਹੇ, ਉਹਦੇ ਹਲਕੇ ਚਲੇ ਜਾਓ, ਪੰਜ ਬੰਦਿਆਂ ਨੂੰ ਫੜਨਾ, ਇੱਕ ਬੰਦਾ ਪੋਜ਼ਿਟਿਵ ਕਹੇਗਾ, ਤੁਹਾਨੂੰ ਸਭ ਕੁਝ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਹੋ ਜਾਣਾ।
ਠੀਕ ਹੈ ਸੋਢੀ ਸਾਹਿਬ, ਬਾਕੀ ਬੁਲਾਰੇ ਅਸੀਂ ਦੇਖ ਰਹੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਵੀ ਪਹੁੰਚੇ ਸੀ ਇੱਥੇ।
ਬਿਲਕੁਲ ਪਹੁੰਚੇ ਨੇ ਜੀ, ਸਪੀਚ ਦੇ ਕੇ ਗਏ ਨੇ ਜੀ। ਹੁਣ ਉਹਨਾਂ ਨੇ ਜਾਣਾ ਲੱਖੇ ਸਿਧਾਣਾ ਦੇ ਫਾਰਮ ਭਰਾਉਣ, ਉਹ ਉੱਥੇ ਗਏ ਨੇ, ਹੁਣੇ ਹੀ ਗਏ ਨੇ। ਬੀਬੀ ਖਾਲੜਾ ਜੀ ਆਏ ਨੇ, ਬਾਈ ਝੋਟਾ ਆਇਆ ਹੋਇਆ ਜੀ, ਗੋਲੂ ਭਲਵਾਨ ਆਇਆ ਜੀ। ਲੋਕਾਂ ਦੀ ਤੁਸੀਂ ਆਵਾਮ ਆ ਜਿਹੜੇ ਮੋਤਾ ਦੇਖੋ, ਮਾੜਾ ਜਿਹਾ ਦੇਖੋ, ਮੁਸਲਮਾਨ ਭਾਈ ਜਿਹੜੇ ਖੜੇ ਨੇ, ਧੁੱਪਾਂ ਦੇ ਵਿੱਚ ਖੜੇ ਨੇ, ਮਤਲਬ ਕੋਈ ਇਹ ਨਹੀਂ ਵੀ ਸਿੱਖ ਕੌਮ ਹੀ ਹੈ ਇਹ। ਮਾਨ ਸਾਹਿਬ ਇੱਕ ਇਹੋ ਜਿਹੀ ਸ਼ਖਸੀਅਤ ਨੇ, ਜਿਹੜੇ ਹਿੰਦੂ ਦੀ, ਸਿੱਖ ਦੀ, ਮੁਸਲਮਾਨ ਦੀ, ਕ੍ਰਿਸਚਨ ਦੀ, ਉਹ ਕਹਿੰਦੇ ਹਿੰਦੂ ਆਪਣੇ ਕੌਮ 'ਚ ਪੱਕਾ, ਸਿੱਖ ਆਪਣੇ ਕੌਮ 'ਚ ਪੱਕਾ, ਮੁਸਲਮਾਨ ਆਪਣੀ ਕੌਮ 'ਚ ਪੱਕਾ। ਇਹ ਨਹੀਂ ਵੀ ਜੇ ਮਾਨ ਸਾਹਿਬ ਖਾਲਿਸਤਾਨ ਮੰਗਦੇ ਨੇ, ਉਹ ਸਿੱਖਾਂ ਲਈ ਮੰਗਦੇ ਨੇ। ਨਹੀਂ, ਇਹ ਇੱਕ ਗਲਤਫਹਿਮੀ ਹੈ। ਜਿਹੜਾ ਬੰਦਾ ਸਿਆਣਾ, ਉਹ ਬੰਦਾ ਮਾਨ ਸਾਹਿਬ ਨੂੰ ਦਿਲੋਂ ਚਾਹੁੰਦਾ, ਉਹ ਇੱਥੇ ਪਹੁੰਚਿਆ।
ਜੀ ਬਿਲਕੁਲ। ਬਾਕੀ ਹੁਣ ਕੀ ਪਲੈਨਿੰਗ ਆ? ਹੁਣ ਪੂਰੇ ਵੱਡੇ ਕਾਫਲੇ ਸਮੇਤ ਉਧਰ ਡੀਸੀ ਦਫ਼ਤਰ ਪਹੁੰਚਣਾ?
ਇਸ ਤੋਂ ਬਾਅਦ ਮਾਨ ਸਾਹਿਬ ਨੇ ਸਪੀਚ ਦੇਣੀ ਹੈ ਜੀ। ਸਪੀਚ ਦੇ ਤੋਂ ਬਾਅਦ ਅਸੀਂ ਰੋਡ ਪਲਾਨ ਬਣਾਇਆ ਹੋਇਆ ਜੀ। ਰੋਡ ਪਲਾਨ ਦੇ ਮੁਤਾਬਕ ਮਾਨ ਸਾਹਿਬ ਦੀ ਗੱਡੀ ਅੱਗੇ ਹੋਣੀ ਜੀ, ਬਾਕੀ ਕਾਫਲਾ ਪਿੱਛੇ। ਮਾਨ ਸਾਹਿਬ ਨੇ ਕਾਗਜ਼ ਭਰਨੇ ਨੇ 2 ਵਜੇ ਡੀਸੀ ਆਫਿਸ ਜੀ।
ਠੀਕ ਹੈ, ਬਿਲਕੁਲ ਜੀ। ਸੋ ਸਰਦਾਰ ਸਿਮਰਨਜੀਤ ਸਿੰਘ ਮਾਨ ਅੱਜ ਫਾਰਮ ਭਰਨਗੇ, ਆਪਣੇ ਕਾਗਜ਼ ਦਾਖਲ ਕਰਨਗੇ। ਸੋ ਲਗਾਤਾਰ ਤਸਵੀਰਾਂ ਸ੍ਰੀ ਮਸਤੂਆਣਾ ਸਾਹਿਬ ਦੀਆਂ ਤੇ ਦੱਸਿਆ ਇਹ ਵੀ ਜਾ ਰਿਹਾ ਕਿ ਸ੍ਰੀ ਮਸਤੂਆਣਾ ਸਾਹਿਬ ਤੋਂ ਵੱਡੇ ਕਾਫਲੇ ਸਮੇਤ ਸਰਦਾਰ ਸਿਮਰਨਜੀਤ ਸਿੰਘ ਮਾਨ ਡੀਸੀ ਦਫ਼ਤਰ ਵਿਖੇ ਪਹੁੰਚਣਗੇ ਅਤੇ ਉੱਥੇ ਫਾਰਮ ਦਾਖਲ ਕਰਨਗੇ ਅਤੇ ਜਿਹੜੇ ਉਹਨਾਂ ਦੇ ਨਜ਼ਦੀਕੀ ਨੇ, ਵੱਡਾ ਇਕੱਠ ਹੋਇਆ, ਉਹਨਾਂ ਦੇ ਕਿਤੇ ਨਾ ਕਿਤੇ ਜਿਹੜੇ ਵਰਕਰ ਨੇ, ਆਗੂ ਨੇ, ਉਹ ਵੱਡਾ ਇਕੱਠ ਕਰਕੇ ਪਹੁੰਚਣਗੇ ਤੇ ਕਹਿ ਰਹੇ ਨੇ ਕਿ ਇਸ ਵਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਡੀ ਜਿੱਤ ਦੁਬਾਰਾ ਤੋਂ ਦਰਜ ਕਰਨਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.